ਐਂਡ ਹੈ। ਟੌਪਿਕ ਹੈ Factors Affecting Price Elasticity of Demand। ਐਸੇ ਕਿਹੜੇ ਫੈਕਟਰ ਨੇ ਜਿਨ੍ਹਾਂ ਕਰਕੇ ਇਲਾਸਟਿਸਿਟੀ ਘੱਟ ਜਾਂ ਜ਼ਿਆਦਾ ਆਉਂਦੀ ਹੈ? ਦੇਖਿਓ ਜ਼ਰਾ। ਸਭ ਤੋਂ ਪਹਿਲਾਂ nature of commodity. Commodity the nature ਕੈਸਾ ਹੈ, ਵੀ ਉਹ ਚੀਜ਼ ਕਿਸੇ ਵਾਸਤੇ ਬਹੁਤ ਜ਼ਰੂਰੀ ਹੈ ਜਾਂ ਫਿਰ ਉਹ ਇੱਕ ਲਗਜ਼ਰੀ ਆਈਟਮ। ਨੈਸੈਸਿਟੀਜ਼ ਜੋ ਗੁੱਡਸ ਨੇ, ਜਿਵੇਂ ਕਿ ਲਾ ਲਓ ਨਮਕ ਹੋ ਗਿਆ, ਪਿਆਜ਼ ਹੋ ਗਏ, ਆਮ ਕਰਕੇ ਸਬਜ਼ੀਆਂ ਵਗੈਰਾ, ਦੁੱਧ ਹੋ ਗਿਆ, ਜੋ ਚੀਜ਼ਾਂ ਬਿਨਾਂ ਸਰਦਾ ਬਿਲਕੁਲ ਨਹੀਂ ਹੈਗਾ, ਨੈਸੈਸਿਟੀ ਆਈਟਮਸ, ਇਹਨਾਂ ਦੀ ਡਿਮਾਂਡ ਇਨਇਲਾਸਟਿਕ ਹੁੰਦੀ ਹੈ। ਮਤਲਬ ਦੇਖੋ, ਇਲਾਸਟਿਕ ਇਲਾਸਟਿਕ ਦਾ ਮਤਲਬ ਡਿਮਾਂਡ 'ਚ ਫਰਕ ਬਹੁਤ ਪਏਗਾ। ਜਦੋਂ ਪ੍ਰਾਈਸ ਦੇ ਵਿੱਚ ਚੇਂਜ ਆਏਗਾ ਤਾਂ ਡਿਮਾਂਡ 'ਚ ਫਰਕ ਕਾਫੀ ਪਏਗਾ। ਇਨਇਲਾਸਟਿਕ ਦਾ ਮਤਲਬ ਨਿਕਲਦਾ ਹੈ ਕਿ ਡਿਮਾਂਡ 'ਚ ਥੋੜਾ ਫਰਕ ਪਏਗਾ, ਬਹੁਤ ਥੋੜਾ ਫਰਕ ਪਏਗਾ ਜਦੋਂ ਪ੍ਰਾਈਸ ਚੇਂਜ ਹੁੰਦਾ। ਜਿਹੜੀਆਂ ਆਈਟਮਾਂ ਬਹੁਤ ਜ਼ਰੂਰੀ ਨੇ, ਹੁਣ ਉਹ ਭਾਵੇਂ ਸਸਤੀਆਂ ਹੋਣ ਭਾਵੇਂ ਮਹਿੰਗੀਆਂ ਹੋਣ, ਖਰੀਦਣੀਆਂ ਤੇ ਹੈਗੀਆਂ। ਨਮਕ ਦੇ ਬਿਨਾਂ, ਪਿਆਜ਼ ਦੇ ਬਿਨਾਂ, ਟਮਾਟਰ ਦੇ ਬਿਨਾਂ, ਦੁੱਧ ਦੇ ਬਿਨਾਂ ਨਹੀਂ ਸਰਦਾ, ਠੀਕ ਹੈ ਨਾ? ਚਾਹੇ ਮਹਿੰਗੇ ਹੋਣ ਚਾਹੇ ਸਸਤੇ ਹੋਣ, ਇਹਨਾਂ ਦੀ ਡਿਮਾਂਡ ਇਨਇਲਾਸਟਿਕ ਰਹੇਗੀ, ਲੋਕ ਤਾਂ ਖਰੀਦਣਗੇ। ਉਲਟਾ ਲਗਜ਼ਰੀ ਆਈਟਮਸ, ਲਗਜ਼ਰੀ ਆਈਟਮਸ ਮਤਲਬ ਜਿਵੇਂ ਗੱਡੀਆਂ ਹੋ ਗਈਆਂ। ਹੁਣ ਬੰਦਾ ਉਡੀਕ ਕਰ ਰਿਹਾ ਹੁੰਦਾ ਕਿ ਜਦੋਂ ਸਸਤੀ ਹੋਊਗੀ ਤਾਂ ਮੈਂ ਜ਼ਰੂਰ ਖਰੀਦੂੰਗਾ, ਫਿਲਹਾਲ ਮਹਿੰਗੀ ਹੈ, ਠੀਕ। ਕੋਈ ਵੱਡੀ ਐਲ ਈ ਡੀ ਟੀ ਵੀ ਕਹਿ ਲਓ, ਕੋਈ ਫਰਿੱਜ ਕਹਿ ਲਓ, ਕੁਛ ਐਸੇ ਆਈਟਮਸ ਜ਼ਰੂਰੀ ਤਾਂ ਉਹ ਵੀ ਨੇ, ਪਰ ਉਹ ਥੋੜ੍ਹਾ ਜਿਹਾ ਰੁਕ ਕੇ ਬੰਦਾ ਕਹਿੰਦਾ ਵੀ ਪੈਸੇ ਲਾਵਾਂਗੇ ਤਾਂ ਆਪਾਂ ਨੂੰ ਚੀਜ਼ ਮਤਲਬ ਸਸਤੀ ਮਿਲ ਜਾਵੇ ਤਾਂ ਜ਼ਿਆਦਾ ਫਾਇਦਾ ਹੈ। ਦੂਸਰਾ ਪੁਆਇੰਟ ਹੈ ਅਵੇਲੇਬਿਲਿਟੀ ਸਬਸਟੀਟਿਊਟ ਦੀ। ਸਬਸਟੀਟਿਊਟ ਮਤਲਬ ਉਸ ਗੁੱਡ ਦੇ ਬਦਲੇ ਦੂਸਰਾ, ਜਿਵੇਂ ਚਾਹ ਦੇ ਬਦਲੇ ਕੌਫੀ ਮਿਲ ਸਕਦੀ ਕਿ ਨਹੀਂ ਮਿਲ ਸਕਦੀ, ਅਵੇਲੇਬਿਲਿਟੀ ਕਿਹੋ ਜਿਹੀ ਹੈ। ਸਿੱਧੀ ਜਿਹੀ ਗੱਲ, ਜਿਸ ਗੁੱਡ ਦਾ ਸਬਸਟੀਟਿਊਟ ਅਵੇਲੇਬਲ ਹੈ ਵਿਦ ਕਲੋਜ਼ ਸਬਸਟੀਟਿਊਟ, ਜਿਵੇਂ ਚਾਹ ਦੇ ਬਦਲੇ ਕੌਫੀ ਪੀ ਸਕਦੇ ਹੋ, ਬਿਲਕੁਲ ਸਹੀ ਹੈ, ਤਾਂ ਐਸੀਆਂ ਗੁੱਡਸ ਦੀ ਇਲਾਸਟਿਸਿਟੀ ਕਾਫੀ ਜ਼ਿਆਦਾ ਹੁੰਦੀ ਹੈ। ਬੰਦਾ ਫਿਰ ਕਈ ਵਾਰੀ ਉਸ ਨੂੰ ਘੱਟ ਖਰੀਦ ਲਵੇ, ਵੱਧ ਖਰੀਦ ਲਵੇ, ਮੂਡ 'ਤੇ ਹੈ। ਪਰ ਜਿਹੜੇ ਚੀਜ਼ਾਂ ਦੇ ਬਿਨਾਂ ਸਰਦਾ ਨਹੀਂ ਹੈਗਾ, ਜਿਨ੍ਹਾਂ ਦੇ ਸਬਸਟੀਟਿਊਟ ਹੈ ਹੀ ਨਹੀਂਗਾ, ਜਿਨ੍ਹਾਂ ਦੇ ਬਿਨਾਂ ਮਤਲਬ ਕੋਈ ਲਗਾ ਲਓ ਪੈਟਰੋਲ ਹੈ, ਹੁਣ ਪਤਾ ਵੀ ਮੋਟਰਸਾਈਕਲ 'ਚ ਪੈਟਰੋਲ ਹੀ ਪਊਗਾ, ਡੀਜ਼ਲ ਤਾਂ ਵੈਨ ਨਹੀਂ ਲੱਗਿਆ, ਤਾਂ ਹੁਣ ਇਹੋ ਜਿਹੇ ਟਾਈਮ 'ਤੇ ਕੀ ਕਰੀਏ? ਤਾਂ ਇਹਨਾਂ ਦੀ ਡਿਮਾਂਡ ਇਨਇਲਾਸਟਿਕ ਰਹੇਗੀ ਜੀ, ਉਹਨਾਂ ਬਿਨਾਂ ਤਾਂ ਸਰਦਾ ਹੀ ਨਹੀਂ, ਉਹਨਾਂ ਦਾ ਕੋਈ ਸਬਸਟੀਟਿਊਟ ਹੀ ਨਹੀਂ ਹੈਗਾ। ਅੱਗੇ ਮਲਟੀਪਲ ਯੂਜ਼ਸ, ਜਿਹੜੇ ਪ੍ਰੋਡਕਟ ਦੇ ਮਲਟੀਪਲ ਯੂਜ਼ ਹੋ ਸਕਦੇ ਹੋ ਸਕਦੇ ਨੇ, ਜਿਵੇਂ ਦੁੱਧ ਦਾ, ਦੁੱਧ ਦੇ ਕਾਫੀ ਸਾਰੇ ਯੂਜ਼ ਹੋ ਜਾਂਦੇ ਨੇ। ਜਿਸ ਪ੍ਰੋਡਕਟ ਦੇ, ਜਿਸ ਚੀਜ਼ ਦੇ ਮਲਟੀਪਲ ਯੂਜ਼ ਨੇ, ਉਹਦੀ ਡਿਮਾਂਡ ਮੋਰ ਇਲਾਸਟਿਕ ਹੁੰਦੀ ਹੈ, ਲੋਕ ਜ਼ਿਆਦਾ ਖਰੀਦ ਲੈਣਗੇ ਜੇ ਸਸਤੀ ਮਿਲੂਗੀ ਤਾਂ। ਪਰ ਜਿਸ ਦੇ ਯੂਜ਼ ਹੀ ਸਪੈਸੀਫਿਕ ਹੈ, ਜਿਵੇਂ ਇਸ ਮਾਰਕਰ ਨੂੰ ਸਿਰਫ ਇਸ ਬੋਰਡ 'ਤੇ ਯੂਜ਼ ਕਰ ਸਕਦੇ ਹਾਂ, ਕੰਧਾਂ 'ਤੇ ਨਹੀਂ ਯੂਜ਼ ਕਰ ਸਕਦੇ, ਕਾਗਜ਼ 'ਤੇ ਵੀ ਨਹੀਂ ਯੂਜ਼ ਕਰ ਸਕਦੇ, ਤਾਂ ਇਹ ਸਿਰਫ ਉਹੀ ਖਰੀਦੇਗਾ ਜਿਹਨੂੰ ਵਰਤੋਂ 'ਚ ਹੋਏਗਾ, ਇਹਨੂੰ ਫਾਲਤੂ ਖਰੀਦ ਕੇ ਕਰਨਾ ਕਿਆ ਹੈ? ਠੀਕ। ਜਿਸ ਪ੍ਰੋਡਕਟ ਦੇ ਮਲਟੀਪਲ ਯੂਜ਼ ਹੋਣਗੇ, ਇੱਕ ਤੋਂ ਜ਼ਿਆਦਾ, ਕਾਫੀ ਸਾਰੇ, ਉਸ ਨੂੰ ਆਪਾਂ ਜ਼ਿਆਦਾ ਖਰੀਦ ਸਕਾਂਗੇ, ਉਹਨਾਂ ਦੀ ਡਿਮਾਂਡ ਮੋਰ ਇਲਾਸਟਿਕ ਹੋਏਗੀ। ਜਿਹਦਾ ਸਿਰਫ ਇੱਕ ਅੱਧਾ ਸਪੈਸੀਫਿਕ ਯੂਜ਼ ਹੈ, ਉਹਦੀ ਡਿਮਾਂਡ ਇਨਇਲਾਸਟਿਕ ਹੈ ਜੀ। ਠੀਕ। ਅਗਲੀ ਗੱਲ, ਪੋਸਟਪੋਨਮੈਂਟ ਆਫ ਯੂਜ਼। ਤੁਸੀਂ ਪੋਸਟਪੋਨ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ ਉਹਦਾ ਯੂਜ਼। ਕਈ ਵਾਰੀ ਲੋਕ, ਜਿਵੇਂ ਲਾ ਲਓ ਨਵਾਂ ਮੋਬਾਈਲ ਖਰੀਦਣਾ, ਪੁਰਾਣਾ ਮੋਬਾਈਲ ਚੱਲਦਾ ਪਿਆ, ਨਵਾਂ ਮੋਬਾਈਲ ਖਰੀਦਣਾ, ਉਹਨਾਂ ਨੂੰ ਹੈ ਵੀ ਭਾਈ ਖਰੀਦਾਂਗੇ, ਜ਼ਰੂਰ ਲਵਾਂਗੇ, ਪਰ ਹਾਲੇ ਫਿਲਹਾਲ ਇੰਨੀ ਕਾਹਲੀ ਵੀ ਨਹੀਂ ਹੈਗੀ, ਤਾਂ ਉਹ ਲੋਕ ਉਡੀਕਦੇ ਨੇ ਵੀ ਕੋਈ ਸੇਲ ਸੂਲ ਆ ਜਾਵੇ। ਅਗਰ ਤੁਸੀਂ ਆਪਣਾ ਯੂਜ਼ ਪੋਸਟਪੋਨ ਕਰ ਸਕਦੇ ਹੋ, can be postpone, ਤਾਂ ਫਿਰ ਮੋਰ ਇਲਾਸਟਿਸਿਟੀ ਹੈ। ਤੁਸੀਂ ਉਡੀਕੋਗੇ, ਚੀਜ਼ ਸਸਤੀ ਹੋਊਗੀ, ਫਿਰ ਤੁਸੀਂ ਛਾਲ ਮਾਰੋਗੇ, ਫਿਰ ਖਰੀਦੋਗੇ। ਠੀਕ। ਪਰ ਜੇ ਕਾਹਲੀ ਹੋਵੇ ਵੀ ਅੱਜ ਹੀ ਲੈਣਾ, ਹੁਣੇ ਹੀ ਲੈਣਾ, ਸਰਦਾ ਨਹੀਂ ਹੈਗਾ, ਇੱਕ ਅੱਧੇ ਦਿਨ 'ਚ ਲੈਣਾ ਹੀ ਹੈ, ਫਿਰ ਭਾਈ ਇਨਇਲਾਸਟਿਕ ਹੈ, ਜਿੰਨੀ ਮਰਜ਼ੀ ਮਹਿੰਗੀ ਮਿਲੇ, ਸਸਤੀ ਮਿਲੇ, you will purchase, ਖਰੀਦੋਗੇ। ਠੀਕ। ਅਗਲੀ ਗੱਲ, income level of buyer. ਬਾਇਰ the income level ਕੈਸਾ ਹੈ, ਕਿੰਨਾ ਕੁ ਅਮੀਰ ਹੈ। ਜਿਹੜੇ ਤਾਂ ਅਮੀਰ ਨੇ, ਉਹਨਾਂ ਦੀ ਡਿਮਾਂਡ ਇਨਇਲਾਸਟਿਕ ਹੁੰਦੀ ਹੈ, ਉਹ ਪਰਵਾਹ ਨਹੀਂ ਕਰਦੇ, ਚੱਕ ਦੋ, ਲਾ ਦੋ ਪੈਸੇ। ਪਰ ਜਿਨ੍ਹਾਂ ਦੀ ਇਨਕਮ ਘੱਟ ਹੈ, ਉਹ ਮੋਰ ਇਲਾਸਟਿਕ ਹੁੰਦੇ ਨੇ, ਉਹ ਉਡੀਕਦੇ ਨੇ ਕਿ ਚੀਜ਼ ਸਸਤੀ ਹੋਵੇ ਤਾਂ ਜ਼ਿਆਦਾ ਖਰੀਦੀ ਜਾਊਗੀ। ਉਸ ਤੋਂ ਇਲਾਵਾ ਹੈਬਿਟ ਆਫ ਕੰਜ਼ਿਊਮਰ। ਕੰਜ਼ਿਊਮਰ ਉਸ ਗੁੱਡ ਦੇ ਨਾਲ ਕਿੰਨਾ ਹੈਬਿਚੁਏਟਡ ਹੈ, ਹੈਬਿਚੁਅਲ ਕਹਿ ਦਿੰਦੇ ਆ ਕਈ ਵਾਰੀ। ਜਿਹੜਾ ਤਾਂ ਬੰਦਾ ਹੈਬਿਚੁਅਲ ਹੈ ਉਸ ਗੁੱਡ ਦਾ, ਮਤਲਬ ਉਸ ਨੂੰ ਉਸ ਗੁੱਡ ਦੀ ਆਦਤ ਪਈ ਵੀ ਹੈ, ਜਿਵੇਂ ਕਈ ਨਸ਼ੇੜੀ ਹੁੰਦੇ ਨੇ, ਸ਼ਰਾਬ ਨੂੰ ਲੈ ਕੇ, ਸਿਗਰਟਸ ਨੂੰ ਲੈ ਕੇ, ਸਮੋਕਿੰਗ ਵਗੈਰਾ ਜੋ ਵੀ ਹੈ। ਹੁਣ ਜਿਨ੍ਹਾਂ ਨੂੰ ਆਦਤ ਹੀ ਪਈ ਹੈ, ਉਹਨਾਂ ਵਾਸਤੇ ਕਿਆ ਹੈ, ਉਹ ਤਾਂ ਖਰੀਦਣਗੇ, ਚਾਹੇ ਜਿੰਨਾ ਮਰਜ਼ੀ ਸਸਤੀ ਹੋ ਜਾਏ, ਜਿੰਨੀ ਮਰਜ਼ੀ ਮਹਿੰਗੀ ਹੋ ਜਾਏ ਚੀਜ਼ ਹੋ। ਪਰ ਜਿਹੜੇ ਉਸ ਚੀਜ਼ ਦੇ ਹੈਬਿਚੁਅਲ ਨਹੀਂ ਹੈਗੇ, ਉਹਨਾਂ ਵਾਸਤੇ ਚੀਜ਼ਾਂ ਮੋਰ ਇਲਾਸਟਿਕ ਹੋਣਗੀਆਂ। ਕੋਈ ਵੀ ਐਸੀ ਚੀਜ਼ ਲਾ ਲਓ, ਠੀਕ ਹੈ, ਜਿਸ ਦੇ ਆਪਾਂ ਹੈਬਿਚੁਅਲ ਨਹੀਂ ਹੈਗੇ, ਤਾਂ ਉਹ ਮੋਰ ਇਲਾਸਟਿਕ ਹੈ ਆਪਣੇ ਲਈ ਵੀ ਆਪਾਂ ਅੱਜ ਨਹੀਂ ਖਰੀਦਾਂਗੇ, ਮਹਿੰਗੀ ਹੋ ਗਈ ਜਾਂ ਨਹੀਂ ਖਰੀਦਾਂਗੇ, ਐਸਾ ਕੁਝ। ਠੀਕ ਹੈ। ਅਗਲੀ ਗੱਲ, proportion of income spent. Income ਦਾ ਕਿੰਨਾ ਹਿੱਸਾ ਉਸ ਗੁੱਡ ਤੇ ਲੱਗ ਰਿਹਾ, ਇਸ ਤੇ ਵੀ ਡਿਪੈਂਡ ਕਰਦਾ। ਮੰਨ ਕੇ ਚੱਲੋ ਕਿਸੇ ਬੰਦੇ ਦੀ ਕਮਾਈ ਇੱਕ ਸਾਲ ਦੀ, ਮੋਟਾ ਮੋਟਾ ਕਹਾਂ ਤਾਂ ਮੈਂ ਛੇ ਲੱਖ ਰੁਪਏ, ਠੀਕ ਹੈ, ਟੈਕਸ ਤੋਂ ਥੱਲੇ, ਹੂੰ ਮੰਨ ਕੇ ਚਲੋ ਛੇ ਲੱਖ ਰੁਪਏ ਕਮਾਈ ਹੈ, ਉਸ ਬੰਦੇ ਨੇ ਗੱਡੀ ਖਰੀਦਣੀ ਹੈ। ਉਹਨੂੰ ਪਤਾ ਹੈ ਵੀ ਜਿਹੜੀ ਗੱਡੀ ਦੀ ਵੈਲਿਊ ਹੈ, ਮੇਰੀ ਕਮਾਈ ਦਾ ਇੱਕ ਬੜਾ ਵੱਡਾ ਹਿੱਸਾ ਹੈ, ਮਤਲਬ ਮੇਰੀ ਦੋ ਸਾਲ ਦੀ ਕਮਾਈ ਨੂੰ ਟੋਟਲ ਕਰਕੇ ਮਸਾਂ ਜਾ ਕੇ ਮੈਂ ਗੱਡੀ ਖਰੀਦ ਪਾਊਂਗਾ। ਤੇ ਜਦੋਂ ਪਤਾ ਹੈ ਵੀ ਆਪਣਾ ਜਿਹੜਾ ਖਰਚਾ ਹੈ ਉਹ ਕਮਾਈ ਦਾ ਇੱਕ ਤਕੜਾ ਵਾਲਾ ਪ੍ਰਪੋਰਸ਼ਨ ਹੈ, ਵੱਡੇ ਵਾਲਾ ਪ੍ਰਪੋਰਸ਼ਨ ਹੈ, ਤਾਂ ਫਿਰ ਇਲਾਸਟਿਸਿਟੀ ਜ਼ਿਆਦਾ ਹੁੰਦੀ ਹੈ, ਉਡੀਕਿਆ ਜਾਂਦਾ ਵੀ ਚੀਜ਼ ਸਸਤੀ ਮਿਲ ਜਾਵੇ ਤਾਂ ਚੰਗੀ ਗੱਲ ਹੈ। ਪਰ ਜੇ ਕੋਈ ਚੀਜ਼ ਲਗਾ ਲਓ ਛੋਟੀ ਮੋਟੀ, ਜਿਵੇਂ ਮੈਂ ਹੁਣ ਮਾਰਕਰ ਖਰੀਦਣਾ, ਵੀਹ ਰੁਪਏ ਦਾ ਮਾਰਕਰ ਖਰੀਦ ਲਾਂਗੇ, ਕੋਈ ਐਡਾ ਖਾਸ ਮਹਿੰਗਾ ਨਹੀਂ ਹੈਗਾ, ਠੀਕ ਹੈ, ਪਤਾ ਨਹੀਂ ਦਸ ਰੁਪਏ ਸ਼ਾਇਦ, ਦਸ ਰੁਪਏ ਦਾ, ਹਾਂ ਦਸ ਰੁਪਏ ਦਾ ਮਾਰਕਰ ਆਰਾਮ ਨਾਲ ਖਰੀਦਿਆ ਜਾਊਗਾ, ਕੋਈ ਐਡਾ ਲੱਖਾਂ ਰੁਪਏ ਵਾਲਾ ਮਾਰਕਰ ਤਾਂ ਹੈ ਨਹੀਂ ਗਾ।
ਠੀਕ ਹੈ, ਦਸ ਤੋਂ ਬਜਾਏ ਕੋਈ ਗੱਲ ਨਹੀਂ ਪੰਦਰਾਂ ਹੋ ਜਾਊਗਾ, ਕੋਈ ਫਰਕ ਨਹੀਂ ਪੈਣ ਲੱਗਿਆ ਇਹਦੇ ਨਾਲ। ਜੇ ਆਪਾਂ ਨੂੰ ਪਤਾ ਹੈ ਜਿਸ ਚੀਜ਼ ਤੇ ਪੈਸਾ ਲਗਾ ਰਹੇ ਹਾਂ ਉਹ ਆਪਣੀ ਇਨਕਮ ਦੇ ਕੰਪੈਰੀਟਿਵਲੀ ਬਹੁਤ ਸਸਤੀ ਹੈ, ਘੱਟ ਰੇਟ ਦੀ ਹੈ ਇਨਕਮ ਦੇ ਕੰਪੈਰੀਟਿਵਲੀ, ਤਾਂ ਉਹਦੀ ਡਿਮਾਂਡ ਇਨਇਲਾਸਟਿਕ ਹੋ ਜਾਂਦੀ ਹੈ। ਕੋਈ ਗੱਲ ਨਹੀਂ, ਮਾੜੀ ਮੋਟੀ ਮਹਿੰਗੀ ਮਿਲ ਜਾਵੇ ਆਪਾਂ ਲੈ ਲਾਂਗੇ। ਪਰ ਜਿਹੜੀ ਚੀਜ਼ ਦੇ ਉੱਤੇ ਪ੍ਰਪੋਰਸ਼ਨ ਬਹੁਤ ਜ਼ਿਆਦਾ ਆਪਣੇ ਇਨਕਮ ਦਾ, ਫਿਰ ਉਹ ਆਪਾਂ ਉਡੀਕਦੇ ਹਾਂ ਕਿ ਉਹ ਆਪਾਂ ਨੂੰ ਸਸਤੀ ਮਿਲੇ। ਹੋਰ ਦੋ ਹੋਰ ਪੁਆਇੰਟ, ਏਟਥ ਤੇ ਨਾਈਨਥ, ਪ੍ਰਾਈਸ ਲੈਵਲ ਤੇ ਟਾਈਮ ਪੀਰੀਅਡ। ਅਗਰ ਪ੍ਰਾਈਸ ਲੈਵਲ ਜ਼ਿਆਦਾ ਹੈ ਤਾਂ ਇਲਾਸਟਿਸਿਟੀ ਜ਼ਿਆਦਾ ਹੋਏਗੀ, ਅਗਰ ਪ੍ਰਾਈਸ ਲੈਵਲ ਘੱਟ ਮਿਲਦਾ ਪਿਆ ਤਾਂ ਇਨਇਲਾਸਟਿਸਿਟੀ ਹੋਏਗੀ। ਸਿੰਪਲ ਜਿਹਾ ਹਿਸਾਬ। ਉਸ ਤੋਂ ਇਲਾਵਾ ਟਾਈਮ ਪੀਰੀਅਡ ਤੇ ਵੀ ਆ ਜਾਂਦਾ ਗੱਲ। ਸ਼ੋਰਟ ਪੀਰੀਅਡ, ਅਗਰ ਥੋੜ੍ਹੇ ਟਾਈਮ ਦੀ ਗੱਲ ਕਰਦੇ ਹੋ ਵੀ ਕੋਈ ਚੀਜ਼ ਆਪਾਂ ਨੇ ਥੋੜ੍ਹੇ ਟਾਈਮ 'ਚ ਲੈਣੀ ਹੀ ਲੈਣੀ ਹੈ, ਇਹ ਗੱਲ ਲਗਭਗ ਲਗਾ ਲਓ ਪੋਸਟਪੋਨਮੈਂਟ ਦੇ ਨਾਲ ਜੁੜਦੀ ਹੈ। ਅਗਰ ਸ਼ੋਰਟ ਪੀਰੀਅਡ ਦਾ ਟਾਈਮ ਦੇਖ ਰਹੇ ਹਾਂ ਆਪਾਂ, ਸ਼ੋਰਟ ਪੀਰੀਅਡ, ਤਾਂ ਇਨਇਲਾਸਟਿਸਿਟੀ ਹੁੰਦੀ ਹੈ। ਬਟ ਅਗਰ ਲੌਂਗ ਪੀਰੀਅਡ ਦੀ ਗੱਲ ਹੈ ਤਾਂ ਉਸ ਟਾਈਮ ਦੇ ਵਿੱਚ ਆਪਣੇ ਕੋਲ ਪਤਾ ਵੀ ਟਾਈਮ ਜ਼ਿਆਦਾ ਹੈ, ਤਾਂ ਉਹ ਸਮੇਂ ਦੇ ਨਾਲ ਫਿਰ ਆਪਣੇ ਹੈਬਿਟਸ ਚੇਂਜ ਹੋ ਸਕਦੀਆਂ ਨੇ, ਤਾਂ ਉਹ ਡਿਮਾਂਡ ਫਿਰ ਜਿਹੜੀ ਹੈ ਮੋਰ ਇਲਾਸਟਿਕ ਹੋ ਜਾਂਦੀ ਹੈ ਉਸ ਸਮੇਂ। ਠੀਕ, ਬਸ ਆਹ ਪੁਆਇੰਟ ਸੀਗੇ। ਮਿਲਦੇ ਹਾਂ ਜਲਦੀ ਹੀ ਨੈਕਸਟ ਵੀਡੀਓ ਦੇ ਵਿੱਚ। ਤੇ ਕੋਈ ਅਗਰ ਡਾਊਟ ਹੋਇਆ ਤੁਹਾਨੂੰ ਕਿਸੇ ਵੀ ਟੌਪਿਕ ਦਾ, ਪਲੀਜ਼ ਨੀਚੇ ਮੈਨੂੰ ਕਮੈਂਟ ਕਰਕੇ ਦੱਸਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ।